ਕੋਲ ਆਇਓ ਭਾਜੀ ਤੁਸੀਂ, ਵੱਡੇ ਭਾਜੀ, ਰੈਫਰੀ ਕਰਨੀ ਆਪਾਂ ਇੱਥੇ ਖੜ ਕੇ, ਇੱਧਰ ਨੂੰ ਨਾ ਆਇਆ ਕਰੋ ਹੰਦੇ ਵਾਲੇ ਪਾਸੇ ਨੂੰ। ਹਾਂਜੀ ਹਾਂਜੀ, ਪਤਾ ਕਿ ਲਓ ਉਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ।
ਲਓ ਦੀਪ ਦੀ ਰੇਡ ਸਾਹਮਣੇ, ਬੱਲੇ ਬੱਲੇ ਬੱਲੇ।
ਪਹਿਲੀ ਕਬੱਡੀ
ਪਹਿਲੀ ਹੋ ਗਈ ਹੈ ਸਫਲ।
ਲਾਡੀ।
ਲਓ ਦੂਸਰੀ ਰੇਡ ਆ ਗਈ ਇੱਧਰ 11,000 ਦੀ, ਸੰਨੀ ਸਲਾਰੀਆ ਮੰਨੂ USA, ਦੀਪ ਦਬੁਰਜੀ ਦੀ ਦੂਸਰੀ ਰੇਡ, 11,000, 11,000, ਬੱਲੇ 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 ਬੱਲੇ, ਓਏ ਹੋਏ ਹੋਏ।
ਸਵਾਦ ਹੈ।
ਲਓ ਦੋ ਸਫਲ ਹੋ ਗਈਆਂ। ਲਓ ਸੰਨੀ ਸਲਾਰੀਆ ਮੰਨੂ USA 11,000 ਦੀ ਤੀਸਰੀ ਰੇਡ ਆ। 11,000 ਦੇ ਫੈਸਲੇ ਹੋਣੇ ਸਫਲ। ਦੋ ਰੇਡਾਂ ਜਿਹੜੀਆਂ ਹੋ ਗਈਆਂ 11,000, 11, 11, 11, ਸੰਨੀ ਸਲਾਰੀਆ ਮੰਨੂ USA ਸਫਲ। ਤਿੰਨ ਰੇਡਾਂ ਜਿਹੜੀਆਂ 11,000 ਦੀਆਂ ਦੀਪ ਦਬੁਰਜੀ ਵਾਲਾ ਪਾ ਗਿਆ ਛੋਟੇ ਬਿਆਨਪੁਰ ਦੀ ਧਰਤੀ ਤੇ।